ਮਾਮਲਾ ਹੈਗਾ ਸਰ?
ਮਾਮਲਾ ਇਸ ਤਰ੍ਹਾਂ ਹੈ ਕਿ ਮੇਰੇ ਨਾਲ ਇਧਰਲੇ ਪਾਸੇ ਸਰਦਾਰ ਮੱਖਣ ਸਿੰਘ ਢੇਸੀ ਨੇ, ਇੱਥੇ ਢੇਸੀਆਂ ਕਾਹਨਾ ਪਿੰਡ ਹੈ ਇਹਨਾਂ ਦਾ। ਇਸ ਵੇਲੇ ਕੈਨੇਡਾ 'ਚ ਸਿਟੀਜ਼ਨ ਨੇ, ਸੈਟਲਡ ਨੇ ਪਿਛਲੇ 45 ਸਾਲਾਂ ਤੋਂ। 20 ਸਾਲ ਪਹਿਲਾਂ INDIA ਆਏ ਸੀ, ਅੱਜ 20 ਸਾਲਾਂ ਤੋਂ ਬਾਅਦ ਅੱਜ ਆਏ ਨੇ। ਮੁੱਦਾ ਮੈਂ ਤੁਹਾਨੂੰ ਦੱਸਦਾ, ਉਹਨਾਂ ਦੇ ਨਾਲ ਉਹਨਾਂ ਦੇ ਕਜ਼ਨ ਹੈ ਮਿਸਟਰ ਅਵਤਾਰ ਸਿੰਘ ਢੇਸੀ, ਅਮਰੀਕਾ ਹੁੰਦੇ ਨੇ। ਸੋ ਇਹਨਾਂ ਨੇ ਮੈਨੂੰ YouTube, Google ਤੋਂ ਕਿਤੋਂ ਲੱਭਿਆ, ਲੱਭਣ ਤੋਂ ਬਾਅਦ ਮੇਰੇ ਨਾਲ ਪ੍ਰੀ ਟਾਕ ਕੀਤੀਆਂ ਔਰ ਇਹਨਾਂ ਦੀ ਮੱਖਣ ਭਾਈ ਦੀ ਜਿਹੜੀ ਜੱਦੀ ਜਾਇਦਾਦ ਹੈ, ਜਿਹਦੇ ਤੇ ਇਹਨਾਂ ਦਾ ਬਚਪਨ ਬੀਤਿਆ, ਜਿਹਦੀਆਂ ਇੱਟਾਂ ਨੂੰ ਅੱਜ ਵੀ ਇਹ ਪਿਆਰ ਕਰਦੇ, ਚੁੰਮਦੇ ਚੱਟਦੇ ਆ, ਉਹ ਕਿਸੇ ਨੇ ਠੱਗੀ ਮਾਰ ਕੇ ਕਿੱਦਾਂ ਉਹ 'ਤੇ ਕਬਜ਼ਾ ਕਰ ਲਿਆ, ਕਿੱਦਾਂ ਉਹਦੀ ਪੁਰਾਣੇ ਇਹਨਾਂ ਦੇ ਘਰ ਦੀਆਂ ਰਜਾਈਆਂ, ਮੰਜੇ, ਪੀੜ੍ਹੇ, ਭਾਂਡੇ, ਕੋਈ ਜ਼ਰੂਰੀ ਹੋਰ ਕਾਗਜ਼ਾਤ ਡਕੈਤੀ ਕਰਕੇ ਗਾਇਬ ਕਰਕੇ ਉੱਥੇ ਆਪਣੇ ਨਾਂ ਦੀ ਬਿਲਡਿੰਗ ਬਣਾ ਕੇ ਤੇ ਉਹ ਕਬਜ਼ਾ ਕਰੀ ਬੈਠਾ ਹੈ। ਪਿੰਡ ਇਹਨਾਂ ਦੀ ਗਵਾਹੀ ਭਰਨ ਨੂੰ ਤਿਆਰ ਬੈਠਾ। ਮੇਰੇ ਨਾਲ ਮੇਰੀ ਟੀਮ 'ਚ ਮਿਸਟਰ ਵਰੁਣ ਖਹਿਰਾ ਤੇ ਅਰਸ਼ ਕੁਮਰਾ ਨੇ। ਅਸੀਂ ਇਸ ਮੈਟਰ ਨੂੰ ਕਰਨ ਲਈ ਅੱਜ ਜਲੰਧਰ ਆਏ ਹਾਂ। ਜਲੰਧਰ ਸ਼ਹਿਰ ਇਹਨਾਂ ਦਾ ਦਿਹਾਤੀ ਪੈਂਦਾ, ਇਸ ਕਰਕੇ NRI ਦਿਹਾਤੀ ਕੋਲ ਸਾਡਾ ਮੈਟਰ ਸੀ। ਪਹਿਲੀ ਜਿਹੜੀ ਕੰਪਲੇਂਟ ਪਾਈ, ਜਦੋਂ ਭਾਜੀ ਹੋਰੀ ਬਾਹਰ ਸੀਗੇ, ਉਹਨਾਂ ਨੇ ਮੈਨੂੰ ਦੱਸਿਆ ਕਿ ਮੱਲਨ ਸਾਹਿਬ, ਸਾਡੇ ਨਾਲ ਇਹ ਧੱਕਾ ਹੋਇਆ ਤੇ ਸਾਡੀ ਕੋਈ ਸੁਣਵਾਈ ਕਰਾਓ। 20 ਅਪ੍ਰੈਲ 2025 ਨੂੰ, ਕਿਉਂਕਿ ਇਹਨਾਂ ਦਾ ਆਉਣ ਦਾ ਪ੍ਰੋਗਰਾਮ ਬਣ ਗਿਆ ਸੀ, ਤਾਂ ਮੈਂ ਕਿਹਾ 10-12 ਦਿਨ ਦਾ ਟਾਈਮ ਹੈਗਾ ਤੇ ਮੈਂ ਕੰਪਲੇਂਟ ਬਣਾ ਕੇ ਭੇਜ ਦਿਆਂ ਤਾਂ ਕਿ ਜਦ ਤੱਕ ਇਹ ਆਉਣ ਤਦ ਤੱਕ ਉਹ ਡਾਇਰੀ ਨੰਬਰ ਲੱਗ ਕੇ ਕੰਪਲੇਂਟ ਆਪਣੇ ਟਿਕਾਣੇ ਪਹੁੰਚ ਜਾਏ। 20 ਅਪ੍ਰੈਲ 2025 ਨੂੰ ਮੈਂ ਕੰਪਲੇਂਟ ਬਾਈ ਰਜਿਸਟਰਡ ਪੋਸਟ ਭੇਜਦਾ, ਜਿਹੜੀ ਕਿ ਮੈਂ ਤੁਹਾਨੂੰ ਨੰਬਰ ਦੇ ਦਿੰਦਾ। 21 ਤਰੀਕ ਨੂੰ ਮੇਰੀ ਇੱਥੋਂ ਮੇਰੇ ਆਫਿਸ 'ਚੋਂ ਰਜਿਸਟਰਡ ਪੋਸਟ ਹੁੰਦੀ ਹੈ, NRI phase 7 ਨੂੰ ਜਾਂਦੀ ਹੈ, ਉੱਥੋਂ ਮਾਰਕ ਹੁੰਦੀ ਹੈ, ਨੰਬਰ ਲੱਗਦਾ ਹੈ। 24 ਤਰੀਕ ਨੂੰ ਇਹ ਹੋਈ ਕੰਪਲੇਂਟ ਕਿ ਜਿਹੜਾ ਦਿਹਾਤੀ NRI ਕੋਲ ਆਉਂਦੀ ਹੈ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਆਹ ਮੇਰੇ ਕੋਲ ਸੰਮਣ ਆਉਂਦਾ ਕਿ ਤੁਸੀਂ ਆਓ ਤੇ ਆਪਣਾ ਪੱਖ ਰੱਖੋ, ਠੀਕ ਹੈ ਜੀ। ਇਹ 24 ਤਰੀਕ ਨੂੰ ਮੇਰੇ ਕੋਲ ਆਉਂਦੀ ਹੈ, ਨੰਬਰ ਲੱਗ ਕੇ 720 5P ਦਾ। ਇਹਦੇ ਨੋਟਿਸ ਵਿੱਚ ਹੀ 25 ਤਰੀਕ ਦੀ ਵੀ ਜਿਹੜੀ ਚਿੱਠੀ ਭੇਜੀ ਹੋਏਗੀ, ਕੁਦਰਤੀ ਮੈਨੂੰ 26 ਜਾਂ 27 ਨੂੰ ਮਿਲੀ ਹੋਏਗੀ, ਤੇ 28 ਤਰੀਕ ਨੂੰ ਆ ਰਸੀਦ ਹੈ, 28/4 ਇੱਥੇ ਲਿਖਿਆ, ਕਲੋਜ਼ ਕਰਕੇ ਦਿਖਾ ਦਿਓ। 28/4/25 ਨੂੰ ਮੈਂ ਇਹਦਾ ਜਵਾਬ ਬਣਾਉਣਾ, ਇਹਦੇ ਤੇ ਲਿਖਦਾ, ਪ੍ਰਾਪਰਟੀ ਦੇ ਪੇਪਰ ਲਾਉਣਾ ਤੇ ਬਾਕੀ ਹਾਲਾਤ ਲਿਖ ਕੇ ਮੈਂ ਰਜਿਸਟਰਡ ਪੋਸਟ ਭੇਜਦਾ। ਮੈਂ ਕਹਿੰਦਾ ਕਿ ਮੇਰੇ NRI ਵੀਰ ਹੋਰੀ ਆ ਰਹੇ ਨੇ ਤੇ ਮੰਗਲਵਾਰ ਵਾਲੇ ਦਿਨ ਅਸੀਂ ਤੁਹਾਡੇ ਕੋਲ ਹਾਜ਼ਰ ਹੋ ਜਾਂਗੇ। 28 ਨੂੰ ਕੁਝ ਦਿਨ ਨਹੀਂ ਬੀਤੇ, ਅੱਜ 5 ਤਰੀਕ ਵਾਲੇ ਸਰ, 5 6 ਤਰੀਕ ਹੈ, ਯੈਸ 6 ਤਰੀਕ ਹੈ।
6 ਤਰੀਕ।
ਤੇ 6 ਤਰੀਕ ਵਾਲੇ ਦਿਨ ਮੇਰੇ ਬੰਦੇ ਹਾਜ਼ਰ ਹੋ ਜਾਣਗੇ, ਉਹ ਬਾਈ ਏਅਰ ਜਹਾਜ਼ 'ਚ ਹੈਗੇ। ਨਹੀਂ ਜੀ ਨਹੀਂ, ਹੁਣੇ ਬੰਦਾ ਬੁਲਾਓ। ਮੈਂ ਕਿਹਾ ਮੈਡਮ, ਕੈਨੇਡਾ ਤੋਂ ਕਿਸ ਰਸਤੇ ਬੁਲਾਵਾਂ? ਮੈਂ ਪੈਸੇ ਖਰਚਣ ਨੂੰ ਤਿਆਰ ਹਾਂ, ਮੈਂ ਬੁਲਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ। SI madam Sandeep Kaur ਹੈਗੀ ਆ, ਜਿਹੜੇ ਸਾਡੇ ਡੀਲ ਕਰ ਰਹੇ ਸੀ। ਸੋ ਇਹਨਾਂ ਨੇ ਗੱਲ ਨਹੀਂ ਕੀਤੀ। ਅੱਜ ਅਸੀਂ ਜਦੋਂ ਆਏ ਤੇ ਪਤਾ ਲੱਗਾ ਵੀ ਇਹਨਾਂ ਨੇ ਮੇਰੀ 28 ਤਰੀਕ ਦੀ ਚਿੱਠੀ ਇਹਨਾਂ ਨੂੰ ਐਗਜ਼ਾਮਪਲ 29 ਜਾਂ 30 ਨੂੰ ਮਿਲ ਗਈ ਹੋਊਗੀ। ਪਹਿਲੀ ਤਰੀਕ ਨੂੰ ਇਹਨਾਂ ਨੇ ਮੇਰੀ ਕੰਪਲੇਂਟ ਕਲੋਜ਼ ਕਰਕੇ ਤੇ ਦਾਖਲ ਦਫ਼ਤਰ ਕਰਨ ਦੀ ਸਿਫਾਰਿਸ਼ ਕਰਕੇ ਤੇ ਪਿੱਛੇ ਤੋਰਤੀ।
ਜਦੋਂ ਅੱਜ ਮੈਂ ਆ ਕੇ ਪੁੱਛਿਆ ਤੇ ਪਹਿਲਾਂ ਮੈਨੂੰ ਕਿਸੇ ਨੇ ਉੱਥੇ ਡੀਲ ਨਹੀਂ ਕੀਤਾ। ਮੈਂ ਬੜੇ ਪਿਆਰ ਨਾਲ ਪੁੱਛਿਆ ਕਿ ਮੈਨੂੰ ਦੱਸੋ ਮੇਰਾ ਹੱਲ ਕੀ ਹੈ, ਮੈਂ ਕਿੱਥੇ ਜਾਵਾਂ ਹੁਣ? ਕਿਆ ਮੈਂ ਦੁਬਾਰਾ ਕੰਪਲੇਂਟ ਪਾਵਾਂ, ਫਿਰ 15 ਦਿਨ ਲਾਵਾਂ, ਉਨੀ ਦੇਰ ਤੱਕ ਇਹਨਾਂ ਨੇ ਵਾਪਸੀ ਵੀ ਕਰਨੀ ਹੈ, ਇਹਨਾਂ ਨੂੰ ਇੱਥੇ ਖਤਰਾ ਵੀ ਹੈ, ਕਿਉਂਕਿ ਜਿਸ ਬੰਦੇ ਨੇ ਇਹਨਾਂ ਦਾ ਘਰ-ਬਾਰ ਲੁੱਟਿਆ, ਡਕੈਤੀ ਕੀਤੀ ਹੈ, ਚੋਰੀ ਕੀਤੀ ਹੈ, ਟ੍ਰੈਸਪਾਸਿੰਗ ਕੀਤੀ ਹੈ, ਡੈਫੀਨੇਟਲੀ ਉਹ ਇਹਨਾਂ ਨੂੰ ਕਿਸੇ ਝੂਠੇ ਕੇਸ 'ਚ ਫਸਾਉਣ ਦੀ ਕੋਸ਼ਿਸ਼ ਕਰੇਗਾ, ਇਹ ਡਰ ਕੇ ਚੱਲ ਜਾਣ। ਤੇ ਤੁਸੀਂ ਸਾਡੀ ਕੀ ਹੱਕ ਰਸੀ ਕਰਦੇ ਹੋ? ਅਲਟੀਮੇਟਲੀ ਮੈਨੂੰ ਕੋਈ ਜਵਾਬ ਨਹੀਂ ਮਿਲਿਆ। ਮੈਂ ਕਿਹਾ ਜੀ ਮੈਨੂੰ ਤਰੀਕ ਦੱਸੋ, ਤੁਸੀਂ ਕਿਹੜੀ ਤਰੀਕ ਨੂੰ ਵਾਪਸ ਭੇਜੀ? ਫਿਰ ਇਹਨਾਂ ਨੇ ਮੈਨੂੰ ਦੱਸਿਆ ਜੀ 1/5/25 ਨੂੰ। ਫਿਰ ਮੈਂ ਹੁਣ ਯਾਦ ਕਰੋ, 1/5/25 ਨੂੰ ਡਿਵੀਜ਼ਨ ਨੰਬਰ 2 ਥਾਣਾ ਤੁਹਾਡੇ ਸਾਹਮਣੇ ਹੈ, ਉੱਥੋਂ ਇਹ ਮਹਿਲ 4 ਕਿਲੋਮੀਟਰ ਥਾਂ ਹੈ। 1 ਤਰੀਕ ਨੂੰ ਇਹਨਾਂ ਨੇ ਉੱਥੋਂ ਇੱਥੇ ਤੋਰਤੀ। ਅੱਜ ਕਿੰਨੀ ਤਰੀਕ ਹੈ? 6 ਤਰੀਕ ਹੈ। ਤੇ 5 ਦਿਨਾਂ 'ਚ ਇਹਨਾਂ ਕੋਲ ਕੁਝ ਨਹੀਂ ਹੋਇਆ। ਦਫ਼ਤਰ ਤੋਂ ਦਫ਼ਤਰ ਜਾ ਕੇ 5 ਦਿਨਾਂ 'ਚ ਇਹਨਾਂ ਕੋਲ ਕੁਝ ਨਹੀਂ ਹੋਇਆ, ਤੇ ਸਾਨੂੰ ਉਮੀਦ ਕਰਦੇ ਨੇ ਅਮਰੀਕਾ ਤੋਂ ਆ ਕੇ, ਕੈਨੇਡਾ ਤੋਂ ਆ ਕੇ 2 ਦਿਨਾਂ 'ਚ ਇਹਨਾਂ ਨੂੰ ਜਵਾਬ ਦੇ ਦਈਏ। ਦਾਖਲ ਦਫ਼ਤਰ ਕਰਨ ਪਿੱਛੇ ਮੈਨੂੰ ਪੂਰਾ ਯਕੀਨ ਹੈ ਕਿ ਇਹਨਾਂ ਦਾ ਕੋਈ ਪਰਸਨਲ ਮੋਟਿਵ ਹੈ ਜਾਂ ਦੋਸ਼ੀ ਪਾਰਟੀ ਨਾਲ ਬਹੁਤਾ ਜ਼ਿਆਦਾ ਪਿਆਰ ਹੈ, ਨਹੀਂ ਤਾਂ ਇੰਨੀ ਕਾਹਲੀ ਕੀ ਸੀ ਇਹਨਾਂ ਨੂੰ ਬਿਨਾਂ ਸਾਡੀ ਸੁਣਵਾਈ ਕੀਤੇ? ਜੇ ਮੈਂ ਪੈਰਵਾਈ ਨਾ ਕਰਦਾ ਵਾਂ। ਅਗਲੀ ਗੱਲ, ਕਹਿੰਦੇ ਜੀ ਸਾਨੂੰ ਚਿੱਠੀ ਨਹੀਂ ਮਿਲੀ ਤੁਹਾਡੀ 28 ਤਰੀਕ ਵਾਲੀ। ਮੈਂ ਕਿਹਾ ਜੀ ਮੈਂ ਇੱਕ ਕੰਪਲੇਂਟ ਪਾ ਦਿੰਦਾ, ਵਿਭਾਗੀ ਕਾਰਵਾਈ ਖੋਲ੍ਹ ਦਿਓ। ਮੈਂ SHO ਦੇ ਨਾਮ ਤੇ ਚਿੱਠੀ ਭੇਜੀ ਹੈ, ਤੇ SHO ਦੀ ਡਿਊਟੀ 24 ਘੰਟੇ ਹੈ ਥਾਣੇ 'ਚ, ਤੇ 24 ਘੰਟਿਆਂ 'ਚ ਉਹਨੂੰ ਰਿਸੀਵ ਕਰਨੀ ਹੁੰਦੀ ਹੈ। ਤੇ ਜੇ ਰਿਸੀਵਿੰਗ ਮੈਂ ਦਿਖਾ ਦਿਆਂ ਤੇ ਕਿਹਦੀ ਇਨਕੁਆਇਰੀ ਖੋਲੋਗੇ ਕਿ ਮੇਰਾ ਸਰਕਾਰੀ ਕਾਗਜ਼ ਇਹਨਾਂ ਨੇ ਗਵਾਤਾ? ਜਦੋਂ ਮੈਂ ਚਿੱਠੀ ਪਾ ਕੇ ਇਹਨਾਂ ਨੂੰ ਭੇਜਤੀ, that becomes record, ਤੇ ਰਿਕਾਰਡ ਸਰਕਾਰੀ ਹੈ, ਉਹ ਮੇਰਾ ਪਰਸਨਲ ਨਹੀਂ ਹੈ, ਥਾਣੇ ਦਾ ਪਰਸਨਲ ਨਹੀਂ ਹੈ। ਫਿਰ ਉੱਥੇ ਬੈਠਿਆਂ ਹੀ ਮੈਂ ਆਪਣੇ ਰਸੂਖ ਤੋਂ ਇਹ ਦੇਖੋ DSP ਸਾਹਿਬ ਦਾ ਨੰਬਰ ਲੱਭਿਆ, AIG ਸਾਹਿਬ ਦੇ ਰੀਡਰ ਦਾ ਤੇ AIG ਸਾਹਿਬ ਦਾ ਨੰਬਰ ਲੱਭਿਆ, SHO ਦਾ ਨੰਬਰ ਲੱਭਿਆ ਆਪ। ਇਹ ਲੱਭਣ ਤੋਂ ਬਾਅਦ ਸਿਨਹਾ ਸਾਹਿਬ ਦਾ ਨੰਬਰ ਮੇਰੀ ਜੇਬ 'ਚ ਹੈ, ਕਿਉਂਕਿ ਮੇਰੀ ਰਾਬਤਾ ਕਾਇਮ ਹੁੰਦਾ ਰਹਿੰਦਾ, NRI ਦੇ ਮੁੱਦੇ ਲੈਂਦਾ ਮੈਂ। ਔਰ ਜਦੋਂ ਮੈਂ ਖੁਰਾਫਾਤ ਫੋਨ ਤੇ ਫੋਨ ਖੜਕਾਏ, ਮੈਂ ਕਿਹਾ ਜੀ ਮੈਨੂੰ ਇੱਕੋ ਗੱਲ ਦਾ ਜਵਾਬ ਦਿਓ ਵੀ ਕਿੰਨੇ ਪੈਸੇ ਖਾਦੇ ਦੂਜੀ ਪਾਰਟੀ ਤੋਂ, ਮੈਂ ਦੂਣੇ ਦੇਣ ਨੂੰ ਤਿਆਰ ਹਾਂ, ਮੈਨੂੰ ਹੱਕ ਰਸੀ ਦੇ ਦਿਓ। ਉਸ ਤੋਂ ਬਾਅਦ ਇਮੀਡੀਏਟਲੀ DSP ਸਾਹਿਬ ਨੇ ਕਿਹਾ ਕਿ ਤੁਸੀਂ ਆ ਜਾਓ, ਕਿਉਂਕਿ AIG ਸਾਹਿਬ ਨਾਲ ਵੀ ਗੱਲ ਹੋਈ, ਮੈਨੂੰ ਉਹਨਾਂ ਨੇ ਨੰਬਰ ਭੇਜਿਆ ਕਿ ਚੱਡਾ ਸਾਹਿਬ ਕੋਲ ਪਹੁੰਚੋ। ਅਸੀਂ ਫਿਰ ਉੱਥੋਂ ਮੈਡਮ ਨਾਲ ਹੀ ਫਾਈਲ ਲੈ ਕੇ ਚੱਡਾ ਸਾਹਿਬ ਕੋਲ ਆਏ ਹਾਂ। ਚੱਡਾ ਸਾਹਿਬ ਨੇ ਸ਼ਿਓਰਟੀ ਦਵਾਈ ਹੈ ਕਿ ਨਹੀਂ, ਤੁਹਾਡਾ ਕੋਈ ਅਸੀਂ ਮਤਲਬ ਟੈਨਸ਼ਨ ਨਾ ਲਓ, ਔਨ ਮੈਰਿਟ ਜੋ ਬਣਦਾ ਹੋਏਗਾ ਅਸੀਂ ਤੁਹਾਡੇ ਲਈ ਉਹ ਕਾਰਵਾਈ ਕਰਾਂਗੇ। ਬਾਕੀ ਫਿਰ ਵੀ ਮੈਨੂੰ ਸ਼ੱਕ ਹੈ ਜੀ ਹਲੇ, ਮੈਂ ਤਾਂ ਸਾਫ਼ ਗੱਲ ਦੱਸਾਂ। ਬਾਕੀ ਤੁਹਾਨੂੰ ਅਵਤਾਰ ਭਾਜੀ ਦੱਸਣਗੇ ਵੀ ਅਸਲੀਅਤ ਪ੍ਰਾਪਰਟੀ ਦੇ ਬਾਰੇ ਜਾਂ ਕੀ ਬੈਕਗ੍ਰਾਉਂਡ ਹੈ ਫੈਮਿਲੀ ਦੀ।
ਤੁਸੀਂ ਆਪਣਾ ਨਾਮ ਦੱਸ ਕੇ ਦੱਸ ਦਿਓ ਜੀ।
ਮੇਰਾ ਨਾਮ ਅਵਤਾਰ ਸਿੰਘ ਢੇਸੀ, ਸਨ of Mohan Singh. ਮੈਂ USA ਦਾ ਰਹਿਣ ਵਾਲਾ ਹਾਂ। ਤਾਂ ਇਹ ਮੇਰੇ ਕਜ਼ਨ ਹੈ, ਮੇਰੇ ਮਾਸੀ ਦੇ ਲੜਕੇ। ਤਾਂ 2 ਸਾਲ ਪਹਿਲਾਂ ਮੈਂ ਪਿੰਡ ਢੇਸੀਆਂ ਕਾਹਨਾ USA ਤੋਂ ਆਪਣੀ ਫੈਮਿਲੀ ਸਮੇਤ ਆਇਆ ਸੀ। ਜਦੋਂ ਮੈਂ ਆਇਆ ਤਾਂ ਆਪਣਾ ਕਾਰੋਬਾਰ ਖੋਲ੍ਹਿਆ, ਤਾਂ ਇਹਨਾਂ ਦੀ ਕੰਧ ਸਾਡੇ ਨਾਲ ਲੱਗਦੀ ਹੈ ਸਾਹਮਣੇ। ਤਾਂ ਮੈਂ ਦੇਖਿਆ ਉਹਦੇ ਵਿੱਚ ਬੱਚੇ
ਖੇਲਦੇ ਆ।
4-5 years old playing around, and ਉਹ ਕੰਧ ਇਹੋ ਜਿਹੀ ਲੱਗ ਰਹੀ ਸੀ ਕਿ ਵੀ ਕਿਸੇ ਟਾਈਮ ਵੀ ਡਿੱਗ ਸਕਦੀ ਹੈ ਮੀਂਹ ਪਏ ਤੇ। ਤਾਂ ਮੈਨੇ ਸਰਪੰਚ ਨਾਲ ਗੱਲ ਕੀਤੀ, ਉਹਨਾਂ ਨਾਲ ਮਿਲਿਆ ਤੇ ਸਰਪੰਚ ਨੂੰ ਪੁੱਛਿਆ ਵੀ ਜੇ ਮੈਂ ਇਹ ਕੰਧ ਬਣਵਾ ਦੇਵਾਂ ਤਾਂ ਬਈ ਮੇਰੇ ਕਜ਼ਨ ਦੀ ਹੈ, ਵੀ ਮੈਂ ਸਾਰੇ ਪੈਸੇ ਲਾਉਣ ਨੂੰ ਤਿਆਰ ਹਾਂ, ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਨੁਕਸਾਨ ਹੋਵੇ। ਤਾਂ ਉਸ ਤੋਂ ਬਾਅਦ ਸਰਪੰਚ ਨੇ ਕਿਹਾ ਵੀ ਜੋ ਬੰਦਾ ਇਹਦੇ ਵਿੱਚ ਸਕੂਲ ਆਪਰੇਟ ਕਰ ਰਿਹਾ, ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ। ਤਾਂ ਉੱਥੇ ਹੀ ਹੋਰ ਮੁੰਡੇ ਸੀ, ਉਹ ਕਹਿੰਦੇ ਅਸੀਂ ਉਹਨੂੰ ਲੈ ਹੀ ਆਉਂਦੇ ਹਾਂ। ਤਾਂ ਉਹ ਮੇਰੇ ਘਰ ਲੈ ਕੇ ਆਏ ਐਨਐਲ ਸ਼ਰਮਾ ਐਂਡ ਉਹਦੀ ਵਾਈਫ ਨੂੰ। ਮੈਂ ਉਹਨਾਂ ਦੀ ਰਿਸਪੈਕਟ ਕੀਤੀ, ਉਹਨਾਂ ਨੂੰ ਡਰਿੰਕ ਪਿਲਾਇਆ, ਮੈਂ ਉਹਨਾਂ ਨੂੰ ਐਕਸਪਲੇਨ ਕੀਤਾ ਬਈ ਮੈਂ ਇਹ ਕਰਨ ਲਈ ਤਿਆਰ ਹਾਂ। ਤਾਂ ਉਹ ਪਹਿਲੇ ਮੈਨੂੰ ਕਹਿੰਦੇ, ਮੇਰੀ ਥੋੜ੍ਹੀ ਜਿਹੀ ਪ੍ਰਾਪਰਟੀ ਉਹਨਾਂ ਦੇ ਸਾਹਮਣੇ ਲੱਗਦੀ ਸੀ, ਇਹ 2 ਮਰਲੇ ਥਾਂ, 3 ਮਰਲੇ ਥਾਂ ਜੋ ਤੇਰਾ ਪਿਆ, ਸਾਡੇ ਸਕੂਲ ਨੂੰ ਦਾਨ ਕਰ ਦੇ। ਤਾਂ ਜਦੋਂ ਉਹਨੇ ਇਹ ਕਿਹਾ, ਮੈਂ ਕਿਹਾ ਬਈ ਇਹ ਤੇ ਪ੍ਰਾਈਵੇਟ ਸਕੂਲ ਹੈ, ਗੌਰਮੈਂਟ ਸਕੂਲ ਹੁੰਦਾ ਮੈਂ ਕਰ ਦਿੰਦਾ, ਇਹ ਤਾਂ ਤੁਹਾਡਾ ਬਿਜ਼ਨਸ ਹੈ ਜੀ, ਅਸੀਂ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਮੈਂ ਕਿਹਾ ਫਿਰ ਵੀ ਤੁਸੀਂ ਬਿਜ਼ਨਸ ਕਰਦੇ ਆ, ਵੀ ਇਹ ਤਾਂ ਇੱਕ ਪਾਰਟ ਆਫ ਬਿਜ਼ਨਸ ਹੈ, ਮੈਂ ਥਾਂ ਨਹੀਂ ਦੇ ਸਕਦਾ, ਪਰ ਮੈਂ ਕੰਧ ਜ਼ਰੂਰ ਬਣਾ ਕੇ ਦੇ ਸਕਦਾ। ਤਾਂ ਉਹ ਕਹਿੰਦੇ ਠੀਕ ਹੈ, ਫਿਰ ਕੰਧ ਢਾਹ ਲੈਣੀ, ਤੁਸੀਂ ਸਾਨੂੰ ਨਵੀਂ ਕੰਧ ਸੀਮੈਂਟ ਦੇ ਨਾਲ ਵਧੀਆ ਬਣਾ ਦੇਣੀ। ਤਾਂ ਮਿਸਤਰੀ ਲੱਗ ਗਏ, ਉਹਨਾਂ ਨੇ ਕੰਧ ਢਾਹ ਦਿੱਤੀ, ਉਹਨੇ ਦੇਖੀ। ਉਹ ਤੋਂ ਬਾਅਦ ਮੈਂਨੇ 50,000 ਰੁਪਏ ਦਾ ਸਮਾਨ ਮੰਗਾ ਦਿੱਤਾ। ਜਦੋਂ ਉਹ ਕੰਧ ਬਣਨੀ ਸ਼ੁਰੂ ਹੋ ਗਈ ਤਾਂ ਉੱਪਰ ਤੱਕ ਚਲੇ ਗਈ, ਤਾਂ ਉਸਦੀ ਵਾਈਫ ਨੇ, ਉਸਦੇ ਸਾਲੇ ਨੇ, ਤਾਂ ਉਸਨੇ ਆਣ ਕੇ ਕੰਧ ਨੂੰ ਢਾਹ ਦਿੱਤਾ। ਤਾਂ ਉਹ ਮਿਸਤਰੀ ਲੱਗੇ ਹੋਏ ਸੀ, ਉਹਨਾਂ ਦੇ ਉੱਪਰ ਕੰਧ ਸਿੱਟ ਦਿੱਤੀ। ਤਾਂ ਫਿਰ ਮੈਂ ਸਰਪੰਚ ਨੂੰ ਫੋਨ ਕੀਤਾ, ਸਰਪੰਚ ਉੱਧਰ ਆਇਆ, ਉਹਨੇ ਗੱਲਬਾਤ ਕੀਤੀ। ਤਾਂ ਉਹ ਸਰਪੰਚ ਨੂੰ ਕਹਿੰਦੇ ਬਈ ਤੂੰ ਸਰਪੰਚ ਨਹੀਂ ਹੈਗਾ, ਕੋਈ ਡਿਸਪਿਊਟ ਹੋ ਗਈ, ਅਸੀਂ ਤੈਨੂੰ ਮੰਨਦੇ ਹੀ ਨਹੀਂ। ਤਾਂ ਫਿਰ ਸਰਪੰਚ ਨੇ ਕਿਹਾ ਵੀ ਤੂੰ 2-4 ਦਿਨ ਠਹਿਰ ਜਾ, ਵੀ ਕੰਧ ਅਸੀਂ ਕੋਈ ਨਾ ਕਰੋ। ਉਹ ਕਹਿੰਦੇ ਕੰਧ ਅਸੀਂ ਬਣਾਉਣੀ ਆ, ਅਸੀਂ ਵਿੱਚ ਲੋਹਾ ਦੇਣਾ ਆ। ਤਾਂ ਉਹ ਲੋਹਾ ਮੈਨੂੰ ਕਹਿੰਦੇ ਬਈ ਇਹ ਮੰਗਵਾਉਣਾ ਚਾਹੁੰਦਾ ਆ, ਵੀ ਤੂੰ ਉਹਦਾ ਹਿੱਸਾ ਦੇ ਦੇਂਗਾ? ਤਾਂ ਮੈਂ ਕਿਹਾ ਕੋਈ ਗੱਲ ਨਹੀਂ। ਉਹ ਜਦੋਂ ਸਾਰੀ ਡਿਲੀਵਰੀ ਆ ਗਈ ਤਾਂ ਉਹ ਬੰਦੇ ਨੇ ਬਿੱਲ ਭੇਜਿਆ, ਮੈਂ ਉਹ ਬਿੱਲ ਵੀ ਪੇ ਕਰ ਦਿੱਤਾ। ਉਸ ਤੋਂ ਬਾਅਦ ਉਹਨੇ ਜਿਸ ਤਰ੍ਹਾਂ ਉਸ ਬੰਦੇ ਨੂੰ ਦੱਸਿਆ ਵੀ ਇਸ ਤਰ੍ਹਾਂ ਲੋਹੇ ਨੂੰ ਮੋੜਨਾ ਆ, ਤਾਂ ਮੇਰੀ ਤਾਂ ਕੰਧ ਨਹੀਂ ਸੀਗੀ, ਜਿੱਦਾਂ ਉਹਨੇ ਦੱਸਿਆ ਵੀ ਇਸ ਤਰ੍ਹਾਂ ਲੋਹੇ ਨੂੰ ਬੈਂਡ ਕਰਨਾ, ਤਾਂ ਉਹਨਾਂ ਨੇ ਕਰਕੇ ਰੱਖ ਦਿੱਤਾ। ਸ਼ਾਮ ਹੋਈ ਤਾਂ ਉਹ ਜੋ ਕੰਮ ਕਰਨ ਵਾਲਾ ਸੀ, ਉਹਨੇ 1700 ਰੁਪਈਆ ਮੰਗਿਆ। ਤਾਂ ਉਹ ਪਿੰਡ ਵਿੱਚ ਹੀ ਸੀਗਾ ਸ਼ਰਮਾ। ਤਾਂ ਉਹ ਬੰਦਾ ਕਹਿੰਦਾ ਬਈ ਭਾਜੀ, ਬਈ ਉਹ ਤਾਂ ਮੈਨੂੰ ਪੈਸੇ ਨਹੀਂ ਦੇ ਰਿਹਾ, ਵੀ ਤੁਸੀਂ ਇਹ 1700 ਰੁਪਈਆ ਦੇ ਦਿਓ। ਮੈਂ ਉਹ ਵੀ 1700 ਰੁਪਈਆ ਉਹਨੂੰ ਦੇ ਦਿੱਤਾ। ਮੈਂ ਕਿਹਾ ਕੋਈ ਗੱਲ ਨਹੀਂ ਬਈ। ਤੇ ਉਹ ਕਹਿੰਦਾ ਮੇਰੇ ਬੱਚੇ ਘਰ ਭੁੱਖੇ ਆ, ਬਈ ਮੈਂ ਕੁਛ ਗਰੋਸਰੀ ਸਮਾਨ ਲਿਆਉਣਾ ਹੈ। ਤਾਂ ਉਸ ਤੋਂ ਬਾਅਦ ਉਹ ਬੰਦੇ ਨੇ ਕੰਧ ਬਣਾਈ, 13 ਇੰਚੀ ਦੀ ਕੰਧ ਸੀ, ਉਹਨੇ 8 ਇੰਚੀ ਦੀ ਬਣਾਈ। ਉਸ ਤੋਂ ਬਾਅਦ ਉਹਦੇ ਉੱਤੇ ਤਾਕੀ ਸੀਗੀ ਰੱਖੀ ਹੋਈ। ਮੈਂ ਕਿਹਾ ਕੋਈ ਨਹੀਂ, ਤੂੰ ਤਾਕੀ ਰੱਖ ਲੈ, ਨੋ ਪ੍ਰੋਬਲਮ, ਤਾਂ ਕੋਈ ਗੱਲ ਨਹੀਂ। ਤਾਂ ਮੇਰੇ ਜਾਣ ਤੋਂ ਬਾਅਦ ਉਸਨੇ ਉਹ ਕੰਧ ਤਾਕੀ ਪੱਟ ਕੇ ਮੇਰੀ ਪ੍ਰਾਪਰਟੀ ਦੇ ਵਿੱਚ ਦਰ ਵੀ ਕੱਢ ਲਿਆ, ਜਦ ਕਿ ਉਹ ਪ੍ਰਾਪਰਟੀ ਉਹਦੀ ਹੈ ਹੀ ਨਹੀਂ, ਉਹ ਮੇਰੇ ਕਜ਼ਨ ਦੀ ਹੈ। ਮੇਰੇ ਵੱਲ ਵੀ ਦਰ ਕੱਢ ਲਿਆ ਉਸਨੇ।
ਤਾਂ ਹਾਂਜੀ।
ਤੇ ਉਹ ਕਿੰਨੀ ਜਗ੍ਹਾ ਉਹਨਾਂ ਨੇ ਤੁਹਾਡੀ ਮੱਲ ਲਈ?
ਸਾਡਾ ਉਹ ਘਰ ਦੇ ਵਿੱਚ, ਮੇਰੀ ਪੂਰੀ ਕੋਠੀ ਦੇ ਵਿੱਚ ਉਹਦਾ ਦਰ ਆਉਂਦਾ।
ਕਿੰਨੀ ਕੁ ਅੰਦਾਜ਼ਾ ਜਗ੍ਹਾ ਹੋਏਗੀ?
ਸਾਡੀ ਪੂਰੀ ਮੇਰੀ ਬਣੀ ਹੋਈ ਕੋਠੀ ਆ, ਕੰਮ ਤਾਂ ਨਹੀਂ, ਮੇਰੇ ਵੱਲ ਘਰ ਵੱਲ ਵੀ ਉਹਦੀ 17 ਮਰਲੇ ਤਾਂ ਭਾਜੀ ਦੀ ਆ।
17 ਮਰਲੇ।
ਮੇਰੀ ਨਵੀਂ ਬਣੀ ਹੋਈ ਕੋਠੀ ਜੋ ਕਿ ਕਰੋੜਾਂ ਰੁਪਈਏ ਦੀ ਆ, ਉਧਰ ਦਰਵਾਜ਼ਾ ਕੱਢ ਲਿਆ, ਸਾਡਾ ਗੇਟ ਲੱਗਾ ਹੋਇਆ।
ਅੱਛਾ ਜੀ।
ਵਿੱਚ ਦੀ ਜ਼ਬਰਦਸਤੀ ਦਰਵਾਜ਼ਾ ਕੱਢ ਲਿਆ ਇੱਧਰ ਉਹ ਤਾਕੀ ਦੇ ਜਗ੍ਹਾ ਤੇ।
ਉਸ ਬੰਦੇ ਨੇ, ਅਨਿਲ ਸ਼ਰਮਾ ਤੇ ਉਹਦੇ ਸਾਥੀਆਂ ਨੇ ਮਿਲ ਭੁਗਤ ਕਰਕੇ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹਨਾਂ ਦੇ ਘਰ ਦੇ ਤਾਲੇ ਤੋੜੇ ਆ, ਉਹਦੇ ਚੋਂ ਸਮਾਨ ਖੁਰਦ-ਬੁਰਦ ਕੀਤਾ ਹੈ, ਇਹਨਾਂ ਦੇ ਬਚਪਨ ਦੀਆਂ ਯਾਦਾਂ ਵਿੱਚੋਂ ਮਿਟਾਈਆਂ ਹੈ ਔਰ ਇੱਕ ਸਾਰਾ ਕੰਮ ਜਿਹੜਾ ਪਿੰਡ ਦੱਸਦਾ ਵੀ ਰਾਤ ਦੇ ਹਨੇਰੇ 'ਚ ਕੀਤਾ ਉਹਨੇ।
ਅੱਛਾ ਜੀ।
ਸੋ ਡਕੈਤੀ ਆਉਂਦੀ ਹੈ ਇਹ ਚੀਜ਼।
ਅੱਛਾ, ਇਹ ਕਿੰਨੀ ਜਗ੍ਹਾ ਇਹਨਾਂ ਨੇ ਮੱਲ ਲਈ?
17 ਮਰਲੇ ਭਾਜੀ ਦੀ ਜਗ੍ਹਾ ਮਿਲੀ ਹੈ, ਭਾਜੀ ਉਹਨਾਂ ਦੀ ਕੋਠੀ ਵੱਲ ਵੀ ਦਰ ਕੱਢ ਲਿਆ, ਹੋਰ ਬੜਾ ਕੁਝ, ਹੋਰ ਬੜੀ ਸਾਰੀਆਂ ਇਲੀਗਲ ਇਨਕਰੋਚਮੈਂਟ ਕੀਤੀਆਂ।
ਦਰ ਕੱਢ ਲਿਆ। ਇਸ ਤਰੀਕੇ ਨਾਲ ਉਹਨੇ ਸਾਡੇ ਪਿੰਡ ਦੇ ਵਿੱਚ ਕਾਫੀ ਮਕਾਨਾਂ ਤੇ ਕਬਜ਼ਾ ਕੀਤਾ ਹੋਇਆ ਹੈ।
ਅੱਛਾ। ਤੇ ਇਹ 17 ਮਰਲੇ ਪਹਿਲਾਂ ਕਰ ਲਈ ਸੀ ਇਹਨਾਂ ਨੇ ਕਬਜ਼ਾ?
ਹਾਂਜੀ, ਉਹ ਕੇਸ ਚੱਲ ਰਿਹਾ ਹੈ।
ਜਦੋਂ ਇਹ 2 ਸਾਲ ਪੁਰਾਣੀ ਗੱਲ ਦੱਸਦੇ ਆ, ਜਦੋਂ ਦੀਵਾਰ ਦੀ ਗੱਲ ਹੈ, ਉਹ ਹੋਇਆ ਕੀ ਹੈ, ਲਾਲ ਲਕੀਰ ਦੇ ਅੰਦਰ ਹੈ।
ਹਾਂਜੀ, ਦੱਸ ਦੀ।
ਲਾਲ ਲਕੀਰ ਦੇ ਅੰਦਰ ਹੋਣ ਕਰਕੇ ਉਹਨਾਂ ਦੀਆਂ ਰਜਿਸਟਰੀਆਂ ਵਗੈਰਾ ਨਹੀਂ ਹੁੰਦੀਆਂ। ਇਹ ਚਾਰ ਭਰਾ ਨੇ ਮੱਖਣ ਭਾਜੀ ਹੋਰੀ, ਰੀਅਲ ਬ੍ਰਦਰ ਚਾਰ ਨੇ। ਐਂਸੈਸਟਰ ਪ੍ਰਾਪਰਟੀ ਚੱਲੀ ਜਾਂਦੀ ਹੈ। ਇੱਕ ਬ੍ਰਦਰ ਨੇ ਆਪਣਾ ਸ਼ੇਅਰ ਅਨਿਲ ਸ਼ਰਮਾ ਨੂੰ ਦੇ ਦਿੱਤਾ, ਪਰ ਕਬਜ਼ਾ ਨਹੀਂ ਦਿੱਤਾ। ਕਿਤੇ ਵੀ ਐਸਾ ਡਾਕੂਮੈਂਟ ਨਹੀਂ ਲਿਖਿਆ ਕਿ ਉਹਨੂੰ ਕਬਜ਼ਾ ਦਿੱਤਾ ਹੈ, ਕਿਉਂਕਿ ਕਬਜ਼ਾ ਉਦੋਂ ਦੇਗਾ ਜਦੋਂ ਉਹ ਪ੍ਰਾਪਰਟੀ ਵੰਡ ਹੋਈ ਹੋਏਗੀ। ਅਸੀਂ ਚਾਰ ਭਰਾ ਖੜੇ ਹਾਂ, ਚਾਰੋਂ ਭਰਾਵਾਂ ਨੇ ਅਸੀਂ ਪ੍ਰਾਪਰਟੀ ਵੰਡੀ ਹੋਈ ਨਹੀਂ ਆਪਸ 'ਚ, ਤੇ ਕਬਜ਼ਾ, ਹਾਂ ਠੀਕ ਹੈ, ਵਰਚੁਅਲ ਪੋਜੈਸ਼ਨ ਦਿੱਤੇ, ਫਿਜ਼ੀਕਲ ਪੋਜੈਸ਼ਨ ਉਦੋਂ ਦਿੱਤਾ ਜਾ ਸਕਦਾ ਹੈ ਜਿਸ ਵੇਲੇ ਵੰਡ ਹੋ ਚੁੱਕੀ ਹੋਵੇ ਕਿ ਠੀਕ ਹੈ ਭਾਜੀ, ਤੁਹਾਡਾ ਹਿੱਸਾ ਇਹ, ਮੇਰਾ ਇਹ, ਮੇਰਾ ਇਹ, ਵੰਡ ਪੈ ਕੇ ਉਹਦੀਆਂ ਲਕੀਰਾਂ ਬਣਦੀਆਂ ਨੇ, ਨਕਸ਼ਾ ਬਣਦਾ। ਉਹ ਨਕਸ਼ਾ ਵੀ ਨਹੀਂ ਬਣਿਆ ਤੇ ਇਸ ਤਰ੍ਹਾਂ ਲੁੱਟ ਹੋਈ ਹੈ। ਜੋ ਉਸ ਬੰਦੇ ਨੇ ਕ੍ਰਿਮੀਨਲ ਐਕਟ ਕੀਤਾ ਹੈ, ਉਹ ਬਿਲਕੁਲ ਕ੍ਰਿਮੀਨਲ ਲਾਅ ਦੇ ਅੰਦਰ ਵੈਰੀ ਵੈਲ ਕਵਰਡ ਹੈ ਔਰ ਉਹਦੀ ਪਨਿਸ਼ਮੈਂਟ ਪੱਕੀ ਹੈ। ਹੁਣ ਜੇ ਇਹ ਪੁਲਿਸ ਜਿਹੜੀ NRI ਹੈ, ਉਹਨਾਂ ਕੋਲ ਰਿਸ਼ਵਤ ਨਹੀਂ ਖਾਂਦੀ, ਜੇ ਉਹਨਾਂ ਦੇ ਗਲਤ ਤਰੀਕੇ ਨਾਲ ਉਹਨਾਂ ਦੀ ਹੱਕ ਰਸੀ ਨਹੀਂ ਕਰਦੀ, ਤੇ ਫਿੱਟ ਕੇਸ ਹੈ ਜਿਹਦੇ ਵਿੱਚ ਪਰਚਾ ਹੋ ਕੇ ਸਾਰੇ ਬੰਦੇ ਅੰਦਰ ਜਾਣਗੇ ਔਰ ਇਹਨਾਂ ਦੀ ਜ਼ਮੀਨ ਦਾ ਕਬਜ਼ਾ ਇਹਨਾਂ ਨੂੰ ਵਾਪਸ ਦਵਾਇਆ ਜਾਣਾ ਚਾਹੀਦਾ ਜੀ।
ਇਹ ਕੰਪਲੇਂਟ ਜਿਹੜੀ ਹੈਗੀ ਹੈ NRI Makhan Singh Dhesi ਨੇ, ਕਾਹਨਾ ਢੇਸੀਆਂ ਪਿੰਡ ਤੋਂ, ਜਿਹੜੇ ਕਿ ਕੈਨੇਡਾ ਰਹਿੰਦੇ ਨੇ, ਇਹਨਾਂ ਨੇ ਸਾਨੂੰ ਕੰਪਲੇਂਟ ਕੀਤੀ ਹੈਗੀ ਆ, ਜਿਸ ਵਿੱਚ ਇਹਨਾਂ ਨੇ ਕਿਹਾ ਹੈ ਕਿ ਇਹਨਾਂ ਦੇ ਘਰ ਤੇ ਕਬਜ਼ਾ ਕਰ ਲਿਆ ਗਿਆ ਹੈ ਤੇ ਸਮਾਨ ਚੋਰੀ ਕਰਕੇ ਚੁੱਕ ਕੇ ਲੈ ਗਏ ਨੇ। ਇਹਦੀ ਪੜਤਾਲ ਜਾਰੀ ਹੈਗੀ ਹੈ। ਪੜਤਾਲ ਦੌਰਾਨ ਜਿਹੜੇ ਫੈਕਟਸ ਔਨ ਮੈਰਿਟ ਆਉਣਗੇ, ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।